लुधियाने ਦੇ ਸਿਵਲ ਸਰਜਨ ਆਫਿਸ ਵਿਕੇ ਡਾਕਟਰ ਰਮਨਦੀਪ ਆਲੋਵਾਲਿਆ ਚੀਫ ਐਡਮਿਨਿਸਟ੍ਰੇਟਿਵ ਗਲਾਡਾ ਸੰਦੀਪ ਕੁਮਾਰ ਅਤੇ ਡਾਕਟਰ ਵਿਸ਼ਮੋਹਨ ਜਿੰਨਾ ਦੀ ਅਗਵਾਈ ਹੇਠ ਇੱਕ ਸਪਰੇਅ ਟੀਮ ਕਟਿਤ ਕੀਤੀ ਗਈ ਜਿੰਨਾ ਵੱਲੋਂ ਜਿਸ ਥਾਂ ਮੱਛਰ ਇਕੱਟੇ ਹੋ ਰਹੇ ਹਨ ਅਤੇ ਉਸ ਥਾਂ ਕੋਨਾ ਵੱਲੋਂ ਇਸ ਟੀਮ ਨੂੰ ਪੇਸ਼ਕੀ ਸਪਰੇਅ ਕਰਵਾਏ ਜਾ ਰਹੇ ਹਨ ਜਿਸ ਨਾਲ ਬਿਮਾਰੀ ਫੈਲਣ ਦਾ ਖਤਰਾ ਕਟ ਸਕੇ ਜੀ ਸਭ ਨੂੰ ਗੁੱਡ ਮਾਰਨਿੰਗ ਸਤਿ ਸ਼੍ਰੀ ਅਕਾਲ ਅੱਜ ਸਾਡੇ ਨਾਲ ਹੈਗੇ ਮਿਸਟਰ ਸੰਦੀਪ ਕਮਾ ਚੀਫ ਐਡਮਿਨਿਸਟ੍ਰੇਟਰ ਗਲਡਨ ਡਾਕਟਰ ਵਿਸ਼ਮਨ ਜਿੰਨਾ ਨੂੰ ਤੁਸੀਂ ਸਾਰੇ ਜਾਣਦੇ ਹੋ ਇਸ ਵੈਰੀ ਪ੍ਰੋਐਕਟਿਵ ਐਂਡ ਆਲ ਜਦੋਂ ਵੀ ਸਾਡੇ ਤੇ ਮੁਸੀਬਤ ਪੈਂਦੀ ਹੈ ਸੋ ਅੱਜ ਅਸੀਂ ਇੱਕ ਐਕਟੀਵਿਟੀ ਇੱਥੋਂ ਸ਼ੁਰੂ ਕੀਤੀ ਹੈ ਅਸੀਂ ਜਿਹੜੇ ਸਪਰੇਅ ਐਕਟੀਵਿਟੀ ਜਿਹੜੀ ਹੈ ਛੜਕਾਓ ਮਤਲਬ ਜਿਹੜਾ ਆਪਾਂ ਕਰਨਾ ਹੈ ਐਂਟੀ ਇਹ ਲਾਰਬੀਸਾਈਡਲ ਜਿਹੜਾ ਆਪਾਂ ਕਰਨਾ ਹੈ ਸਪਰੇਅ ਤੇ ਸਾਡੇ ਕੋਲ ਟੀਮਸ ਹੈ ਉਹਨਾਂ ਨੂੰ ਅਸੀਂ ਹੁਣੇ ਫਲੈਗ ਆਫ ਕੀਤਾ ਹੈ ਜਿਹੜੇ ਹਾਈ ਰਿਸਕ ਏਰੀਆ ਹੈ ਜਿਹੜੇ ਬਹੁਤ ਪ੍ਰੋਨ ਏਰੀਆਜ਼ ਹੈ ਜਿੱਥੇ ਕਿ ਸਾਡੇ ਕੇਸਿਸ ਜਿਆਦਾ ਹੋਣ ਦੀ ਸੰਭਾਵਨਾ ਹੁੰਦੀ ਹੈ ਜਿਵੇਂ ਡਾਇਰੀਅਲ ਡਿਜ਼ੀਜ਼ ਔਰ ਜਾਂ ਕੋਲਰਾ ਗੈਸਟ੍ਰੋਇਨਟਰਾਈਟਸ ਦੇ ਇਹ ਉਸ ਏਰੀਆ ਚ ਜਾ ਕੇ ਉਹਦੀ ਪੂਰੀ ਕਵਰੇਜ ਕਰਨਗੇ ਔਰ ਉਥੇ ਸਪਰੇਅ ਕਰਨਗੇ ਜਿੱਥੇ ਵੀ ਲਾਰਵਾ ਮਿਲੇਗਾ ਉਹਨੂੰ ਵੀ ਡਿਸਟਰੋਏ ਕਰਣਗੇ ਔਰ ਨਾਲ ਉਥੇ ਸਪਰੇਅ ਕਰਨਗੇ ਇਸ ਤੋਂ ਇਲਾਵਾ ਜਿੱਥੇ ਪਾਣੀ ਖੜਾ ਹੋਇਆ ਹੈ ਉਥੇ ਵੀ ਇਹ ਸਪਰੇਅ ਕਰਨਗੇ ਕਿੰਨੀ ਅੱਜ ਅਸੀਂ 25 ਟੀਮ ਹੋਨੇ ਭੇਜੀ ਹੈ ਐਂਡ ਯੇਸੀ ਟੀਮਸ ਬਹੁਤ ਛੇਤੀ ਹੋਣਾ ਚਾਹੀਦਾ ਸ਼ਾਇਦ ਇਹਨਾਂ ਨੂੰ ਇਨਕਰੀਜ਼ ਕਰਦੇ ਇਹਨਾਂ ਦਾ ਨੰਬਰ ਮੈਂ ਕੱਲੇ ਅਰਬਨ ਚ ਕਿ ਰੂਰਲ ਚ ਕਿਤਾ ਗਿਆ ਦੇਖੋ ਰੂਰਲ ਚ ਆਪਣੇ ਬਲਾਕ ਐਸਐਮ ਉਹਜ਼ ਐਕਟੀਵਿਟੀ ਕਰ ਰਹੇ ਆ ਠੀਕ ਹੈ ਅਸੀਂ ਇੱਥੇ ਅਰਬਨ ਦੇ ਐਕਟੀਵਿਟੀ ਕਰ ਰਹੇ ਆ ਸਾਰੇ ਪਾਸੇ ਚੱਲ ਰਹੀ ਹੈ ਉਹਨਾਂ ਕੋਲ ਉਹਨਾਂ ਦੇ ਹੈਗੇ ਆ ਸਾਰੇ ਕਿਹੜੇ ਏਰੀਆ ਕਰ ਰਹੇ ਆ ਇਹ ਜਿਹੜਾ ਹਾਈ ਰਿਸਕ ਏਰੀਆਜ਼ ਐ ਜਿਹੜਾ ਬੁੱਢਾ ਦਰਿਆ ਦੇ ਨਾਲ ਨਾਲ ਐ ਪਹਿਲੇ ਫੇਸ ਚ ਅਸੀਂ ਉਹਨੂੰ ਕਵਰ ਕਰਾਂਗੇ ਯਾ ਜਿੱਥੇ ਸਾਡੇ ਹੁੰਦੇ ਹੈ ਕਿ ਜ਼ਿਆਦਾ ਕੇਸਿਸ ਡਿਟੈਕਟ ਹੁੰਦੇ ਹੈ ਜਿਹੜੇ ਪਿਛਲੇ ਸਾਲਾਂ ਦੇ ਜਿਹੜਾ ਕਿ ਹੁੰਦਾ ਹੈ ਮੈਡਮ ਇਹ ਪਤਾ ਕਿਦਾਂ ਲੱਗਿਆ ਕਿ ਕਿਹੜੇ ਮੇਨ ਜਿੱਥੇ ਜ਼ਿਆਦਾ ਲਾਵਾ ਵਗੈਰਾ ਹੈਗਾ ਜਾਂ ਕੋਈ ਤੁਹਾਨੂੰ ਸੂਚਿਤ ਕਰ ਰਿਹਾ ਜਾਂ ਕਿਸ ਕੋਈ ਨਹੀਂ ਨਹੀਂ ਇਹ ਅਸੀਂ ਨਾ ਇੱਕ ਪੈਰਾਮੀਟਰ ਹੁੰਦਾ ਹੈ ਆਪਾਂ ਇੱਕ ਇੰਡੈਕਸ ਹੁੰਦਾ ਉਸ ਤੋਂ ਆਪਾਂ ਕੈਲਕੂਲੇਟ ਕਰਦੇ ਆ ਕਿ ਵੀ ਕਿਹੜੇ ਏਰੀਆਸ 'ਚ ਜ਼ਿਆਦਾ ਚਾਂਸਸ ਐ ਔਰ ਜਿੱਥੇ ਕੇਸੇ ਸਾਡੇ ਆ ਰਹੇ ਆ ਜਾਂ ਜਿੱਥੇ ਵੀ ਕੇਸੇ ਆਉਂਦੇ ਆ ਪਿਛਲੇ ਸਾਲ ਆਏ ਆ ਜਾਂ ਹੁਣ ਜਿਹੜੇ ਡਿਟੈਕਟ ਹੋਏ ਜਿਹੜੇ ਸਾਡੇ ਕੈਂਪਸ ਲੱਗ ਰਹੇ ਆ ਜਾਂ ਆਮ ਆਦਮੀ ਕਲੀਨਿਕ ਤੋਂ ਸਾਨੂੰ ਰਿਪੋਰਟਸ ਮਿਲਦੀਆਂ ਜਿੱਥੇ ਕੋਈ ਕੇਸੇ ਆਉਂਦੇ ਆ ਜਾਂ ਜਿਹੜੇ ਹਸਪੀਟਲਸ ਐ ਜਿੱਥੇ ਜ਼ਿਆਦਾ ਕੇਸੇ ਆਉਂਦੇ ਆ ਅਸੀਂ ਉਹ ਏਰੀਆ ਕਵਰ ਕਰ ਲੈਂਦੇ ਆ ਪਬਲਿਕ ਨੂੰ ਜੇ ਮੈਨੂੰ ਪਤਾ ਵੀ ਲੱਗਦਾ ਤੇ ਤੁਹਾਨੂੰ ਜੇ ਕਿਤੇ ਕੰਟੈਕਟ ਕਰਨਾ ਜਾਵੇ ਕਿਸੇ ਕਰ ਸਕਦੇ ਸਾਡਾ ਹੈਲਪਲਾਈਨ ਨੰਬਰ ਚੱਲ ਰਿਹਾ ਹੈ ਸਿਵਲ ਸਰਜਨ ਦਫਤਰ ਚ 0161244193 ਐਂਡ ਇਟ 24x7 ਅਵੇਲੇਬਲ ਹੈ ਇਸ ਨੰਬਰ ਤੇ ਸਾਨੂੰ ਕੰਟੈਕਟ ਕਰ ਲੈਣ ਜਿਸ ਕਿਸੇ ਨੂੰ ਹੋਰ ਕੋਈ ਜ਼ਿਆਦਾ ਪ੍ਰੋਬਲਮ ਹੈ ਤੇ ਸਾਡਾ ਸਟੇਟ ਦਾ ਹੈਲਪਲਾਈਨ ਨੰਬਰ ਚੱਲ ਰਿਹਾ ਹੈ 104 ਉਸ ਤੇ ਕੰਟੈਕਟ ਕਰ ਸਕਦੇ ਆ ਜੇ ਕਿਸੇ ਨੂੰ ਕੋਈ ਐਂਬੂਲੈਂਸ ਦੀ ਲੋੜ ਹੈ ਤੇ 108 ਤੇ ਕਾਲ ਕਰ ਸਕਦੇ ਆ ਪਬਲਿਕ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ ਪਬਲਿਕ ਨੂੰ ਇਹ ਹੀ ਅਪੀਲ ਹੈ ਕਿ ਦੇਖੋ ਪ੍ਰੀਵੈਂਸ਼ਨ ਇਜ਼ ਬੈਟਰ ਥੈਨ ਕਿਉਰ ਜਿਹੜੀ ਕਿ ਮੈਨ ਮੈਨ ਅਸੀਂ ਬਾਰ ਬਾਰ ਐਡਵਾਈਸਰੀ ਜਾਰੀ ਕਰ ਰਹੇ ਹਾਂ ਕਿ ਜੀ ਪਾਣੀ ਆਪਣਾ ਸਾਫ਼ ਪੀਓ ਜੇ ਕਿਸੇ ਨੂੰ ਆਰਓ ਵਾਟਰ ਪੀਓ ਜਾਂ ਬੋਇਲਡ ਵਾਟਰ ਪੀਓ ਜੇ ਇਹ ਦੋਨੋਂ ਚੀਜ਼ੇ ਨਹੀਂ ਹੈ ਤੇ ਵੀ ক্লোਰੀਨੇਟਿਡ ਵਾਟਰ ਪੀਓ ਠੀਕ ਹੈ ਤੇ ਬਾਕੀ ਡਿਪਾਰਟਮੈਂਟਸ ਦੀ ਵੀ ਅਸੀਂ ਉਹਨਾਂ ਨਾਲ ਵੀ ਸਾਰਿਆਂ ਨੇ ਮੀਟਿੰਗ ਕੀਤੀ ਹੈ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਐਂਡ ਡਾਕਟਰ ਵਿਸ਼ਵ ਨੇ ਕੱਲ ਉਹਨਾਂ ਨਾਲ ਮੀਟਿੰਗ ਕੀਤੀ ਹੈ ਤੇ ਉਹਨਾਂ ਨੂੰ ਵੀ ਕਿਹਾ ਗਿਆ ਕਿ ਤੁਸੀਂ ক্লোਰੀਨੇਟਡ ਵਾਟਰ ਦਿਓ ਪਰ ਪਬਲਿਕ ਥੋੜੀ ਜਿਹੀ احتیاط ਵਰਜੇ ਜਿਹਨਾਂ ਕੋਲ ਪਾਣੀ ਲੱਗ ਰਿਹਾ ਹੈ ਪ੍ਰੋਨ ਏਰੀਆਸ 'ਚ ਬੋਇਲਡ ਵਾਟਰ ਪੀਓ ਠੀਕ ਹੈ ਖਾਣਾ ਮਤਲਬ ਕੱਚੀ ਸਬਜ਼ੀਆਂ ਔਰ ਇਹ ਫਲ ਫੁੱਲ ਨਾ ਖਾਓ ਹੱਥ ਧੋ ਕੇ ਖਾਣਾ ਬਣਾਓ ਖਾਣਾ ਨੂੰ ਕਵਰ ਕਰਕੇ ਰੱਖੋ ਔਰ ਖਾਣਾ ਖਾਣ ਤੋਂ ਪਹਿਲੇ ਹੱਥ ਤੋਂ ਇਹ ਹੀ ਹੈ ਵੈਕਟਰ ਬੋਰਨ ਡਿਜ਼ੀਜ਼ ਲਈ ਮੱਛੇਦਾਨੀ ਦਾ ਪ੍ਰਯੋਗ ਕਰੋ ਜੇ ਆਟੋਮਸ ਵਗੈਰਾ ਲਗਾਓ ਬਾਹਰ ਜਾਣਾ ਹੈ ਜਿਹੜੇ ਹਾਈ ਰਿਸਕ ਪੇਸ਼ੈਂਟਸ ਹੁੰਦੇ ਆ ਮਤਲਬ ਏਜਡ ਜਾਂ ਪ੍ਰੈਗਨੈਂਟ ਫੀਮੇਲ ਜਾਂ ਬੱਚੇ ਫੁੱਲ 슬ੀਵਸ ਦੇ ਕੱਪੜੇ ਪਾਣ ਆਪਣੇ ਆਪ ਨੂੰ ਕਵਰ ਕਰਕੇ ਰੱਖਣ ਮਸਕੀਟੋ ਨੈਟ ਲਗਾ ਕੇ ਸੌਣ ਇਹ ਹੀ ਸਾਰੀ ਹੈ ਜੇ ਪਬਲਿਕ ਇਹ ਬਸ ਇਹਨਾਂ ਦਾ ਖਿਆਲ ਰੱਖੇ ਮੈਡਮ ਜਿਹੜੀ ਇਹ ਟੀਮ ਹੈ ਕਿੰਨੀ ਟਾਈਮ ਕੰਮ ਕਰੇਗੀ ਜਾਂ 24 ਘੰਟੇ ਈ 2 ਵਜੇ ਤੱਕ ਕੰਮ ਕਰਨਗੇ 2 ਵਜੇ ਵਾਪਸ ਆ ਜਾਣਗੇ ਆਪਣੀ ਐਕਟੀਵਿਟੀ ਕਰਕੇ ਔਰ ਸਾਡੀ ਟੀਮਸ ਐਸੀ ਬਹੁਤ ਛੇਤੀ ਵਧਾ ਰਹੇ ਹੈ ਜਿ ਸਾਨੂੰ ਹੋਰ ਮਿਲ ਰਹੇ ਹੈ ਫਿਰ ਅਸੀਂ ਹੋ ਸਕਦਾ ਦੋ ਸ਼ਿਫਟਸ ਵੀ ਕੰਮ ਕਰ ਲਈਏ ਕਿੰਨੇ ਦਿਨ ਲਈ ਕੰਮ ਕਰਨਗੇ ਇਹ ਦੇਖੋ ਹਲੇ ਤੇ 10 ਡੇਸ ਦਾ ਆਪਾਂ ਮੰਨ ਕੇ ਚੱਲੇ ਆਂ ਨੈਕਸਟ 10 ਡੇਸ ਤੇ ਆਪਾਂ ਐਕਟੀਵਿਟੀ ਕਰਾਂਗੇ ਫਿਰ ਜਿਹੋ ਜਿਹੇ ਹਾਲਾਤ ਹੈ ਵੀ ਕੈਨ ਐਕਸਟੈਂਡ ਦ ਐਕਟੀਵਿਟੀ ਕੀ ਆਪਣੇ ਪੂਰੇ ਪੰਜਾਬ ਤੇ ਬੜਾ ਮਾਰਾ ਟਾਈਮ ਆਇਆ ਹੋਇਆ ਹੈ ਔਰ ਹੜਾਂ ਦਾ ਟਾਈਮ ਹੈ ਤੇ ਉਦੋਂ ਬਾਅਦ ਜਿਹੜਾ ਪਾਣੀ ਇਕੱਠਾ ਹੁੰਦਾ ਪਾਣੀ ਦੇ ਨਾਲ ਬਹੁਤ ਜ਼ਿਆਦਾ ਬਿਮਾਰੀਆਂ ਹੁੰਦੀਆਂ ਆਪਾਂ ਪਹਿਲਾਂ ਵੀ ਕਾਫੀ ਡਿਸਕਸ ਕਰ ਰਹੇ ਆ ਇਹਨੂੰ ਬਚਾਉਣ ਲਈ ਇਹ ਨਹੀਂ ਹੈ ਕਿ ਇਕੱਲਾ ਸਰਕਾਰ ਪਬਲਿਕ ਸਾਰਿਆਂ ਨੂੰ ਸਾਂਝੇ ਇੱਕੋ ਹੀ ਪਲੇਟਫਾਰਮ ਤੇ ਤੁਹਾਨੂੰ ਵੀ ਸਾਰੇ ਬੰਦਿਆਂ ਨੂੰ ਮੈਂ ਕਹੂੰਗਾ ਇੱਕੋ ਹੀ ਪਲੇਟਫਾਰਮ ਤੇ ਆਪਾਂ ਲੜੀਏ ਯੁੱਧ ਹੈ ਔਰ ਇਹਦੇ ਵਿੱਚ ਜਿਹੜੀ ਬਚਾਓ ਹੈ ਉਹਦੇ ਨਾਲ ਆਪਾਂ ਜਿਹੜੀ ਬਿਮਾਰੀ ਦੀ ਮਹਾਮਾਰੀ ਜਿੱਥੇ ਵੀ ਪਾਣੀ ਇਕੱਠਾ ਹੁੰਦਾ ਉਥੇ ਆਂਦੀ ਹੈ ਉਹ ਤੋਂ ਆਪਾਂ ਬਚ ਸਕਦੇ ਆ ਬੜੀਆਂ ਸਿੰਪਲ ਚੀਜ਼ਾਂ ਨੇ ਇੱਕ ਤਾਂ ਦੇਖੋ ਜਿਹੜੇ ਮੱਛਰ ਆਣੇ ਨੇ ਜਾਂ ਮੱਛਰ ਰਹਿਗੇ ਉਹਨਾਂ ਦੇ ਤਾਂ ਲੇਕਿਨ ਲਾਰਵਾ ਤੋਂ ਹੀ ਮੱਛਰ ਬੰਦੇ ਆ ਉਹਨੂੰ ਲਾਰਵਾ ਸਾਈਡਲ ਜਿਹੜੀ ਸਪਰੇ ਆਪਾਂ ਜੇ ਸਾਰੇ ਏਰੀਆ ਚ ਕਰਾਂਗੇ ਇਹਨਾਂ ਨੇ ਤਿੰਨ ਜ਼ੋਨ ਬਣਾਏ ਨੇ ਰੈੱਡ ਗ੍ਰੀਨ ਤੇ yellow ਵਾਲਾ ਰੈੱਡ ਜ਼ੋਨ ਤੋਂ ਆਪਾਂ ਸ਼ੁਰੂ ਕਰ ਲਈਏ ਤੇ ਸ਼ੁਰੂ ਕਰ ਜੀ ਲਾਰਵਾ ਸਾਈਡਲ ਨਾ ਹੀ ਹੋਣਗੇ ਤੇ ਨੈਕਸਟ ਬਿਮਾਰੀ ਨਹੀਂ ਹੋਊਗੀ ਦੂਸਰੀ ਚੀਜ਼ ਮੈਨੂੰ ਸਭ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਤੁਹਾਨੂੰ ਸਾਰਿਆਂ ਨੂੰ ਕਿ ਜਿਹੜਾ ਪਾਣੀ ਹੈ ਅੱਜ ਤੋਂ ਹੀ ਤੁਸੀਂ ਵੀ ਬਾਰ ਬਾਰ ਇਸ ਚੀਜ਼ ਨੂੰ ਕਰੋ ਕਿ ਉਬਾਲ ਕੇ ਪੀਂਨ ਸਾਫ ਪਾਣੀ ਪੀਂਨ ਜੇ ਨਹੀਂ ਤਾਂ ਇੱਕ ਕੁਆਲਿਟੀ ਜਿਹੜੀ ਹੈਗੀ 20 ਲੀਟਰ ਦੀ 5.5 ਗ੍ਰਾਮ ਦੀ ਕਲੋਰੀਨ ਦੀ ਗੋਲੀ ਆਂਦੀ ਹੈ ਉਹਦੇ ਨਾਲ ਉਹ ਪਾ ਤੀਸਰੀ ਚੀਜ਼ ਹੈ ਵੀ ਜਿੱਥੇ ਵੀ ਪਾਣੀ ਖੜਾ ਹੈ ਜੇ ਸੂਚਿਤ ਕਰੋ ਆਪਣੇ ਜਿਹੜੇ ਤੁਹਾਡੇ ਆਗੇ ਨੇ ਕਾਉਂਸਲਰ ਨੇ ਆਸ-ਪਾਸ ਦੇ ਬੰਦੇ ਨੇ ਸਰਕਾਰ ਨੂੰ ਜਿਸ ਨੂੰ ਵੀ ਕਰਨਿਆ ਕਰੋ ਔਰ ਉਹਨੇ ਟਾਈਮ ਤੱਕ ਉੱਥੇ ਜੇ ਤੁਸੀਂ ਕਰ ਸਕਦੇ ਬੁੱਧਵਦ ਕੋਈ ਕਾਲਾ ਡੀਜ਼ਲ ਥੋੜਾ ਜਿਆਦਾ ਜਾਦਾ ਕੁਆਂਟੀਟੀ ਨਹੀਂ ਜਾਂ ਤੇਲ ਮਿੱਟੀ ਦਾ ਪਾ ਕੇ ਰੱਖੋ ਪਰ ਸਪਰੇ ਜਿਆਦਾ ਬੈਟਰ ਚੀਜ਼ ਹੈ ਕਿਉਂਕਿ ਇਹਦਾ ਇਫੈਕਟ 10 ਤੋਂ 14 ਦਿਨ ਹੈ ਸੋ ਇਹ ਸਪਰੇ ਮੇਰੇ ਹਿਸਾਬ ਨਾਲ ਸਾਰੀ ਸਾਰੇ ਕੋਆਰਡੀਨੇਟ ਕਰ ਰਹੇ ਹਨ ਦਿਾਨੰਦ ਮੈਡੀਕਲ ਕਾਲਜ ਵੀ ਸਪੋਰਟ ਕਰ ਰਿਹਾ ਸੀਐਮਸੀ ਜਿੰਨੀਆਂ ਵੀ ਆਰਗੇਨਾਈਜੇਸ਼ਨ ਹੈ ਐਨਜੀਓਜ਼ ਨੇ ਆਪਾਂ ਸਭ ਨੇ ਰਲ ਮਿਲ ਕੇ ਕਿਉਂਕਿ ਆਪਣੀ ਅਰਬਨ ਏਰੀਆ ਚ ਇਸ ਲਈ ਇੰਪੋਰਟੈਂਟ ਹੈ ਕਿਉਂਕਿ ਇਹ ਏਰੀਆ ਬਹੁਤ ਕੰਜੈਸਟਡ ਹੈ ਤੇ ਲੁਧਿਆਣਾ ਵਿੱਚ ਹੀ ਸਭ ਤੋਂ ਵੱਧ ਕਿਉਂਕਿ ਕੰਜੈਸ਼ਨ ਹੈ ਓਵਰਕਰਾਉਡਿੰਗ ਹੈ ਗੁੱਡਾ ਦਰਿਆ ਹੈ ਇਹਦੇ ਵਿੱਚ ਇਹ ਪ੍ਰੋਬਲਮਾਂ ਹੋਣ ਦੇ ਚਾਂਸ ਜ਼ਿਆਦਾ ਹੈ ਜੇ ਆਪਾਂ ਰਲ ਮਿਲ ਕੇ ਸਾਫ਼ ਪਾਣੀ ਉਬਲਿਆ ਹੋਇਆ ਪਾਣੀ ਕਲੋਰੀਨੇਟਡ ਪਾਣੀ ਜਾਂ ਪਾਣੀ ਨਾ ਖੜਾ ਹੁੰਦੀਏ ਲਾਰਵੀਸਾਈਡਲ ਕੱਪੜੇ ਕਵਰ ਕਰਕੇ ਰੱਖੀਏ ਤੀਜਾ ਜੇ ਬੱਚਿਆਂ ਨੂੰ ਕੋਈ ਪੇਟ ਦੀ ਬਿਮਾਰੀ ਹੁੰਦੀ ਹੈ ਕੱਲ ਮੈਂ ਸੁਣ ਰਿਹਾ ਸੀ ਡੀਸੀ ਸਾਹਿਬ ਨੇ ਵੀ ਇਹੀ ਐਡਵਾਈਜ਼ਰੀ ਕੀਤੀ ਸੀ ਪੇਟ ਦੀ ਬੱਚਿਆਂ ਨੂੰ ਜਿੱਦਾਂ ਬਿਮਾਰੀ ਆ ਕਿਉਂਕਿ ਉਹਨ ਤੁਰੰਤ ਡਾਕਟਰ ਕੋਲੇ ਜਾਓ ਆਪਣਾ ਟ੍ਰੀਟਮੈਂਟ ਸ਼ੁਰੂ ਕਰੋ ORS ਆਪਣੇ ਕੋਲੇ ਰੱਖੋ ਇਹ ਚੀਜ਼ਾਂ ਜੇ ਕਰਾਂਗੇ ਤਾਂ ਆਪਾਂ ਜਿਹੜੀ ਆਉਣ ਵਾਲੀਆਂ ਪੀਲੀਆ ਚਿਕਨਗੁਨੀਆ ਮਲੇਰੀਆ ਡੇਂਗੂ ਪੇਟ ਦੀਆਂ ਬਿਮਾਰੀਆਂ ਕੋਲਰਾ ਇਹਨਾਂ ਨੂੰ ਕੰਟਰੋਲ ਕਰ ਸਕਦੇ ਆ ਦੇਖੋ ਬੀਰੂਕ ਜ਼ੀਰੋ ਤਾਂ ਨਹੀਂ ਕਰ ਸਕਦੇ ਇਹਨੂੰ ਕੰਟਰੋਲ ਕਰ ਸਕਦੇ ਸਰ ਕੋਈ ਕੈਂਪੇਨ ਲਗਾਇਆ ਜਾਏਗਾ ਕਿ ਜਿਹੜੇ ਲੋਕਾਂ ਨੂੰ ਵਜੇ ਕਿਤੇ ਨੌਲੇਜ ਨਹੀਂ ਆ ਉਹਦੇ ਲਈ ਕੋਈ ਉਹ ਦੇਖੋ ਹੁਣ ਸਭ ਤੋਂ ਵੱਡੀ ਕੈਂਪੇਨ ਤਾਂ ਤੁਸੀਂ ਲੋਕ ਹੋ ਤੁਹਾਡੀ ਤੁਹਾਡੀ ਜਿਹੜੀ ਉਹ ਹੈਗੀ ਹੈ ਰੀਚ ਹੈ ਉਹ ਕਰ ਕਰ ਹੈ ਪਹਿਲਾਂ ਤਾਂ ਤੁਸੀਂ ਸਾਰੀਆਂ ਚੀਜ਼ਾਂ ਦੱਸੋਗੇ ਆਪਣੇ ਵੱਲੋਂ ਵੀ ਦੱਸੋ ਸਾਡੇ ਵੱਲੋਂ ਨਹੀਂ ਕਿਉਂਕਿ ਤੁਸੀਂ ਵੀ ਤਾਂ ਸਾਡੇ ਮਿੱਤਰ ਹੀ ਹੋ ਯਾਰ ਆਪਾਂ ਇੱਕ ਤਰ੍ਹਾਂ ਦੇ ਸਾਝੇ ਹੀ ਬੰਦੇ ਆ ਆਪਾਂ ਸਾਰੇ ਸਾਝੇ ਮਿਲ ਕੇ ਇਸ ਨੂੰ ਜਿੱਦਾਂ ਕਰੋਨਾ 'ਚ ਤੁਸੀਂ ਲੜਾਈ ਲੜੀ ਸੀ ਸਾਰੀ ਪ੍ਰੈਸ ਨੇ ਮੈਂ ਦੇਖਿਆ ਬਹੁਤ ਜ਼ਿਆਦਾ ਪੋਜ਼ਿਟਿਵ ਯੋਗਦਾਨ ਸੀ ਪੰਜਾਬ ਦੇ ਵਿੱਚ ਖਾਸ ਕਰਕੇ ਉਹ ਬਾਕੀ ਐਨ ਜੀਓਜ਼ ਨੇ ਵੱਡੇ ਹਸਪਤਾਲ ਨੇ ਅਨੰਦ ਮੈਡੀਕਲ ਕਾਲਜ ਸੀ ਐਮ ਸੀ ਸਿਵਲ ਡਿਪਾਰਟਮੈਂਟ ਸਾਰੇ ਇਕੱਠੇ ਨੇ ਜਦੋਂ ਇਕੱਠੇ ਹੋ ਕੇ ਕੋਈ ਚੀਜ਼ ਬਣਦੀ ਹੈ ਨਾ ਟੀਮ ਵਰਕ ਤੁਸੀਂ ਦੇਖਿਓ ਉਹਦੇ 'ਚ ਜਿੱਥੋਂ ਹੈਗੀ ਨਹੀਂ ਸਰ ਫਿਰ ਵੀ ਕੈਂਪ ਤਾਂ ਲੱਗਣਾ ਚਾਹੀਦਾ ਕੈਂਪਸ ਜਿਹੜੇ ਆ ਬਾਰ-ਬਾਰ ਲੱਗ ਰਹੇ ਨੇ ਤੁਸੀਂ ਦੇਖੋ ਸਰਕਾਰ ਵੱਲ ਮੈਂ ਦੇਖ ਰਿਹਾ ਸੀ ਕੱਲ ਅਖਬਾਰ 'ਚ ਪੜ੍ਹ ਰਿਹਾ ਸੀ ਦੂਜਾ ਮਹੱਲਾ ਕਲੀਨਿਕ ਨੂੰ ਯੂਟਿਲਾਈਜ਼ ਕਰ ਸਕਦੇ ਹਾਂ ਅਸੀਂ ਮਹੱਲਾ ਕਲੀਨਿਕ ਨੂੰ ਬੜਾ ਵਧੀਆ ਪ੍ਰਾਲਾ ਕੀਤਾ ਇਹਨਾਂ ਨੇ ਚਮੜੀ ਦੇ ਰੋਗਾਂ ਬਾਰੇ ਸਾਰਿਆਂ ਨੂੰ ਸੈਂਸਿਟਾਈਜ਼ ਕਰਤਾ ਤੇ ਚਮੜੀ ਦੀਆਂ ਜਿਹੜੀਆਂ ਬਿਮਾਰੀਆਂ ਇੰਨੇ ਵਿੱਚ ਜ਼ਿਆਦਾ ਹੁੰਦੀਆਂ ਹੈ ਬਿਮਾਰੀ ਦੇ ਵਿੱਚ ਪਾਣੀ ਖੜੇ ਹੋ ਦੇ ਕਰਕੇ ਉਹਦੇ ਵਾਸਤੇ ਐਂਟੀਫੰਗਲ ਜਾਂ ਬੈਕਟੀਰੀਅਲ ਹੈ ਉਹ ਉੱਥੇ ਲਗਾ ਦਿੱਤੀ ਸਾਰੇ ਡਾਕਟਰ ਨੂੰ ਉਹਦੀ ਸਮਝ ਆ ਗਈ ਉਹਦੇ ਵਿੱਚ ਸਪੈਸ਼ਲਿਸਟ ਦੀ ਵੀ ਲੋੜ ਨਹੀਂ ਹੈਗੀ ਹੁਣ ਤਾਂ ਉਹਨਾਂ ਦਾ ਟਾਈਪ ਅਪ ਕਰਾਤਾ ਆਲਰੇਡੀ ਟ੍ਰੇਨਿੰਗ ਦਿੱਤੀ ਤਾਂ ਮੁੱਲਾ ਕਲੀਨਿਕ ਜਗਾ ਜਗਾ ਤੇ ਆਪਣੇ ਅਰਬਨ ਏਰੀਆ ਚ ਉਹਦਾ ਫਾਇਦਾ ਉਠਾਇਆ ਜਾ ਸਕਦਾ ਫਿਰ ਵੀ ਕੋਈ ਚੀਜ਼ ਦੀ ਜਰੂਰਤ ਹੋਵੇ ਸਾਡੇ ਡੀ ਐਮ ਸੀ ਦੇ ਵੀ ਹੈਗੇ ਨੇ ਅਰਬਨ ਏਰੀਆ ਹੈਗਾ ਇਹ ਪੀੜ ਵਾਲਾ ਹੈਗਾ ਸੀ ਐਮ ਸੀ ਦੇ ਹੈਗੇ ਜਿੱਥੇ ਵੀ ਨੇੜੇ ਸਰਕਾਰੀ ਜਾਂ ਪ੍ਰਾਈਵੇਟ ਜਿੱਦਾਂ ਜਿਹੜੀ ਆਮ ਲੋਕਾਂ ਦੀ ਹੈਲਪ ਕਰਦੇ ਲੋ ਕੋਸਟ ਹੈ ਉੱਥੇ ਤੁਸੀਂ ਜਾ ਕੇ ਆਪਣਾ ਇਲਾਜ ਕਰ ਸਕਦੇ ਹੋ ਚਮੜੀ ਦੇ ਰੋਗ ਵੀ ਇੱਕ ਬਹੁਤ ਇੰਪੋਰਟੈਂਟ ਚੀਜ਼ ਹੈ ਜਿੱਥੋਂ ਬਚਿਆ ਜਾ ਸਕਦਾ ਹੈ